ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਾਜ਼ ਫੈਸ਼ਨ ਸਾਹਨੇਵਾਲ ਤੋਂ। ਅਹ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਲਓ ਜੀ, ਆਰਟੀਕਲ ਤੇ ਨਿਗਾਹ ਮਾਰੋ, ਬਹੁਤ ਹੀ ਸੋਹਣਾ ਮਸਲੀਨ ਦਾ ਹੈਂਡਵਰਕ ਦਾ ਨਾਲ ਆਰਟੀਕਲ ਲੈ ਕੇ ਆਏ ਆ। ਡਿਜੀਟਲ ਪ੍ਰਿੰਟਿੰਗ ਹੋਊਗੀ ਵਿਦ ਨੈਕ। ਦੇਖੋ, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ ਟੋਟਲ ਹੈਂਡਵਰਕ ਦਾ, ਤੇ ਮਸਲੀਨ ਦੀ ਹੀ ਇਹਦੀ ਬਾਟਮ ਆਉਣੀ ਹੈ ਜੀ, ਤੇ ਪਿਓਰ ਦਾ ਆਉਣਾ ਦੁਪੱਟਾ। ਬਹੁਤ ਸੋਹਣਾ ਲੈਸ ਵਰਕ ਦੇ ਨਾਲ ਤਿਆਰ ਕੀਤੇ ਹੋਏ ਨੇ, ਵਿਦ ਮਿਰਰ ਵਰਕ ਹੋਊਗਾ ਜੀ। ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਹੈ। ਚਾਰ ਕਲਰਾਂ ਦੇ ਵਿੱਚ ਸਾਡੇ ਕੋਲ ਅਵੇਲੇਬਲ ਆ। ਮਸਟਰਡ ਕਲਰ ਆ ਜੀ, ਪਿੰਕ ਕਲਰ ਆ ਜੀ, ਤੇ ਔਰੇਂਜ ਕਲਰ ਆ, ਤੇ ਫਰੋਜੀ ਕਲਰ ਆ। ਚਾਰ ਦੇ ਚਾਰੋਂ ਕਲਰ ਬਹੁਤ ਹੀ ਸੋਹਣੇ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਨੰਬਰਾਂ ਤੇ ਸਾਨੂੰ ਸਕਰੀਨਸ਼ਾਟ ਭੇਜੋ ਤੇ ਵੱਧ ਤੋਂ ਵੱਧ ਸਾਡੇ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਕਰੋ। ਤੇ ਜੇ ਰੇਟ ਦੀ ਗੱਲ ਕਰੀਏ, ਬਾਜ਼ਾਰ ਦੇ ਵਿੱਚ ਇਹ ਰੇਟ ਵਿਕਦਾ ਪੰਦਰਾਂ ਸੌ, ਸੋਲਾਂ ਸੌ। ਨਾਜ਼ ਫੈਸ਼ਨ ਸਾਹਨੇਵਾਲ ਨੇ ਲਾਤੀ ਸੇਲ, ਰੱਖੜੀ ਦਾ ਆਫਰ ਚੱਲਦਾ ਵਾ, ਵੱਧ ਤੋਂ ਵੱਧ ਆਫਰ ਦਾ ਆਨੰਦ ਮਾਣੋ। ਰੇਟ ਮਿਲੂਗਾ ਅੱਠ ਸੌ ਪਚਾਨਵੇਂ ਰੁਪਏ। ਕਿੰਨਾ ਮਿਲੂਗਾ ਜੀ?
ਅੱਠ ਸੌ ਪਚਾਨਵੇਂ ਰੁਪਏ।
ਮਿਲਣਾ ਕਿੱਥੇ ਆ?
Naaz Fashion Sahnewal.
Thank you ਜੀ।